ਤਾਂ ਇਹ ਤਸਵੀਰ ਦੇਖੋ, ਬਹੁਤ ਸੋਹਣੀਆਂ ਤਸਵੀਰਾਂ ਨੇ।
ਤੁਹਾਨੂੰ ਦੱਸ ਕਿਹਨੇ ਦੱਸਦਾ, ਮੈਨੂੰ ਤਾਂ ਇਹ ਸਮਝ ਨਹੀਂ।
ਅਸੀਂ ਰਿਪੋਰਟਰ ਹਾਂ ਨਾ ਮਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਇਹ ਤਸਵੀਰ ਦੇਖੋ ਬਹੁਤ।
ਪਹਿਲਾਂ ਵੀ ਅਸੀਂ ਇੱਥੇ ਆਉਂਦੇ ਹੁੰਦੇ ਸੀ, ਫਿਰ ਪਹਿਲੇ ਸੱਤ ਫੇਸ ਹੁੰਦਾ ਸੀ ਮਹਾਂਵੀਰ।
ਹੂੰ ਹੂੰ
ਮੈਂ ਅਸੀਂ ਤਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ
ਹੂੰ
ਬੱਚਿਆਂ ਨਾਲ ਹੀ ਸਾਰਾ ਕੁਝ।
ਹੂੰ
ਆਪਾਂ ਕਾਹਦੇ ਲਈ ਕੰਮ ਕਰਦੇ ਹਾਂ? ਨੈਕਸਟ ਜਨਰੇਸ਼ਨ ਲਈ।
ਹੂੰ
ਆਪਾਂ ਕੀ ਸਬਕ ਸਿੱਖਦੇ ਤੇ ਕੀ ਦਿੰਦੇ ਹਾਂ ਅਗਲੀ ਜਨਰੇਸ਼ਨ ਲਈ।
ਹੂੰ ਡੇਲੀ ਪੋਸਟ ਦੇਖ ਰਹੇ ਹੋ ਤੁਸੀਂ, ਤਾਂ ਮਾਨਾਂ ਦੇ ਮਾਨ ਬੱਬੂ ਮਾਨ ਦਾ ਅੱਜ ਜਨਮ ਦਿਨ ਹੈ। ਹਾਲਾਂਕਿ ਆਪਣੇ ਜਨਮ ਦਿਨ ਨੂੰ ਇੰਨੀ ਇੰਪੋਰਟੈਂਸ ਨਹੀਂ ਦਿੰਦੇ, ਪਰ ਦੇਖ ਸਕਦੇ ਹੋ ਤੁਸੀਂ ਕਿ ਇੱਕ ਵੱਖਰੇ ਹੀ ਲਾਮ ਲਸ਼ਕਰ ਦੇ ਵਿੱਚ ਬੱਬੂ ਮਾਨ ਪਹੁੰਚੇ ਨੇ, ਬੇਬਾਕ ਕਾਰ ਦੇ ਵਿੱਚ ਪਹੁੰਚੇ ਨੇ, ਜਨਮ ਦਿਨ ਮਨਾਉਣ ਪਹੁੰਚੇ ਨੇ। ਖਾਸ ਤੌਰ ਤੇ ਦੇਖ ਸਕਦੇ ਹੋ ਤੁਸੀਂ ਤਮਾਮ ਪੁਰਾਣੇ ਸਾਥੀ ਮੌਜੂਦ ਨੇ। ਤਾਂ ਗੁਰੂ ਆਸਰਾ ਟਰਸਟ ਦੇ ਵਿੱਚ ਇਹ ਤਾਂ ਜਨਮ ਦਿਨ ਮਨਾਉਣ ਦੇ ਲਈ ਮਾਨ ਸਾਹਿਬ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨੇ ਦੇਖ ਸਕਦੇ ਹੋ, ਬੰਟੀ ਮੌਜੂਦ ਨੇ, ਮਨੀਸ਼ ਸ਼ਰਮਾ ਮੌਜੂਦ ਨੇ, ਮਾਨ ਸਾਹਿਬ ਮੌਜੂਦ ਨੇ। ਤਾਂ ਬੱਬੂ ਮਾਨ ਕਾਲੀ ਡਰੈਸ ਦੇ ਵਿੱਚ, ਕਾਲੀ ਗੱਡੀ ਦੇ ਵਿੱਚ ਜਨਮ ਦਿਨ। ਮਾਨ ਸਾਹਿਬ, ਜਨਮ ਦਿਨ ਦੀਆਂ ਬਹੁਤ ਵਧਾਈਆਂ ਤੁਹਾਨੂੰ।
ਨਹੀਂ ਨਹੀਂ, ਇਹ ਤਾਂ ਮਿੱਤਰਾਂ ਪ੍ਰੇਮੀਆਂ ਨੂੰ, ਅਸੀਂ ਤਾਂ ਤੁਹਾਨੂੰ ਦੱਸ ਕਿਹਨੇ ਦੱਸਦਾ, ਮੈਨੂੰ ਤਾਂ ਇਹ ਸਮਝ ਨਹੀਂ।
ਅਸੀਂ ਰਿਪੋਰਟਰ ਹਾਂ ਨਾ ਮਾਨ ਸਾਹਿਬ।
ਵਾਲੇ ਤਿੱਖੇ ਆ ਤੁਸੀਂ, ਬਾਕੀ ਵੀ ਰਿਪੋਰਟਾਂ ਕਰਿਆ ਕਰੋ ਚਾਚਾ।
ਹਾਂ, ਅੱਛਾ, ਵੱਖਰਾ ਕੰਮ ਕਰਦੇ ਹੋ ਮਾਨ ਸਾਹਿਬ, ਅੱਜ ਵੱਖਰੇ ਬੱਚੇ ਦੇਖੋ ਕਿੰਨਾ ਖੜੇ ਨੇ ਤੁਹਾਨੂੰ।
ਨਹੀਂ ਦੱਸਿਆ, ਅਸੀਂ ਤਾਂ ਨਾ ਬੜਾ ਗੁੱਪ ਚੁੱਪ ਆਏ ਸੀ, ਬਟ ਇਹ ਤੁਹਾਨੂੰ ਕਿਹਨੇ ਇਹ ਸ਼ਰਾਰਤ ਕਰੀ, ਇਹ ਨਹੀਂ ਸਮਝ ਆਈ ਮੈਨੂੰ। ਚੱਲ ਤੂੰ ਸਾਡੇ ਪਿੰਡਾਂ ਦਾ।
ਨਹੀਂ, ਰਿਪੋਰਟਰ ਸਿਆਣੇ ਹੁੰਦੇ ਆ।
ਤਾਂ ਬਿਲਕੁਲ
ਮੁਬਾਰਕਾਂ ਮਾਨ ਸਾਹਿਬ।
ਸਤਿ ਸ਼੍ਰੀ ਅਕਾਲ। ਬੱਚਿਆਂ ਨੂੰ ਦਿੰਦੇ ਆ ਮੁਬਾਰਕਾਂ ਜੀ।
ਹਾਂ, ਤਾਂ ਦੇਖੋ ਕਿੰਨਾ ਯੂਨੀਕ ਤਰੀਕੇ ਦੇ ਨਾਲ ਬੱਚੇ ਮਾਨ ਸਾਹਿਬ ਖੜੇ ਨੇ ਔਰ ਸਾਰੇ ਦੇਖੋ ਡਰੈਸ ਕੋਡ।
ਬਿਲਕੁਲ, ਇਹਨਾਂ ਕੋਲ ਜਾਣਾ ਜ਼ਰੂਰੀ ਹੈ। ਸਿਹਤਾਂ ਵਧੀਆ?
ਤਾਂ ਗੁਰੂਆਸ ਇੱਧਰ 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 ਰਮੇਸ਼ ਇੱਧਰ।
ਤੁਹਾਨੂੰ ਮੈਨੂੰ ਬੰਨ ਲੈਣ ਦਿਓ ਜੀ ਪਹਿਲਾਂ। ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ
ਤਾਂ ਬਿਲਕੁਲ ਇੱਕ ਵੱਖਰੇ ਅੰਦਾਜ਼ ਦੇ ਵਿੱਚ ਗੁਰੂ ਫਤਿਹ ਬੁਲਾ ਕੇ ਬੱਚਿਆਂ ਨੇ ਮਾਨ ਸਾਹਿਬ ਦਾ ਜਿਹੜਾ ਸਵਾਗਤ ਹੈ ਉਹ ਕੀਤਾ, ਸਿਰ ਢੱਕਿਆ ਗਿਆ ਅਦਬ ਦੇ ਨਾਲ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬਹੁਤ ਖਾਈ ਬਹੁਤ ਯੂਨੀਕ ਤਸਵੀਰਾਂ ਨੇ। ਸੈਲੀਬ੍ਰੇਸ਼ਨ ਕਰਨ ਦੇ ਲਈ ਬੱਬੂ ਮਾਨ ਪਹੁੰਚੇ ਨੇ, ਤਮਾਮ ਯਾਰ ਦੋਸਤ ਪਹੁੰਚੇ ਹੋਏ ਨੇ। ਮਨੀਸ਼ ਜੀ,
ਪਹਿਲਾਂ ਤਾਂ ਸਾਡੇ ਗੁਆਂਢ ਸੀ, ਮੈਨੂੰ ਇਹਦਾ ਪਤਾ ਹੀ ਨਹੀਂ
ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ।
ਬੱਚੇ ਛੋਟੇ, ਮੈਨੂੰ ਲੱਗਿਆ ਆਪਣੇ ਵਾਲਾ ਹੀ ਉਹ ਇੱਥੇ ਸੀ ਉਹ
ਉਹ ਥੋੜਾ ਜਿਹਾ ਅੰਦਰ
ਤਾਂ ਦੇਖੋ ਤਸਵੀਰਾਂ ਦੇਖੋ, ਯੂਨੀਕ ਤਸਵੀਰਾਂ ਨੇ।
ਹਾਂ, ਇਹ ਮੈਂ ਪੁੱਛਿਆ ਵੀ ਉਹ ਫਿਰ ਹੋਰ
ਇੱਥੇ ਘਰ ਵਗੈਰਾ ਬਣੇ ਹੋਏ ਸੀ ਸਾਰੇ। ਨਹੀਂ, ਤੁਹਾਡਾ ਸੱਤ ਫੇਸ ਹੁੰਦਾ ਸੀਗਾ ਨਾ ਜੀ?
ਹੂੰ
ਹਾਂਜੀ, ਮੇਰੇ ਘਰ ਦੇ ਕੋਲ ਹੀ ਹੈ ਜਿੱਥੇ ਉਹ ਰੋਡ ਨਹੀਂ ਜਿਹੜਾ ਬਾਹਰ, ਉਹਦੇ ਨਾਲ ਹੀ ਸੀ ਇਹਨਾਂ ਦਾ ਘਰ।
ਸਾਨੂੰ ਲੱਗਿਆ ਉੱਥੋਂ ਸ਼ਿਫਟ ਕਰਕੇ ਤੁਸੀਂ ਉਹ ਉੱਥੇ। ਹਾਂ, ਉਹ ਵਕੀਲ ਸਾਹਿਬ ਸੀ ਇੱਕ, ਉਹ ਉਹ ਵੀ ਨਾਲ ਸੀ।
ਗੂਨਰ ਸਾਹਿਬ ਨੇ ਲੈ ਲਈ ਉਹ ਕੋਠੀ
ਹਾਂ, ਸਿੱਧੂ ਸਾਹਿਬ। ਹਾਂ, ਕੁਛ ਹੈ ਸੀ।
ਸ਼ਾਇਦ ਉਹੀ ਹੈ ਜੀ।
ਹਾਂ, ਛੋਟੇ ਛੋਟੇ ਬੱਚੇ ਸੀ ਸਾਰੇ।
ਹੋਰ ਕਿਵੇਂ? Thank you, ਬਸ ਵਧੀਆ।
ਆ ਜਾਓ, ਆ ਜਾਓ। ਅੱਛਾ ਜੀ, ਕੋਈ ਫੇਰ ਆ ਜਾਏਗਾ, ਹੁਣ ਪਤਾ ਲੱਗ ਗਿਆ।
ਜਾਂਦੇ ਹੋ ਸਾਰੇ? ਇਹ ਵੈਸੇ ਬੱਬੂ ਮਾਨ ਜੀ ਨੇ ਸਾਡੇ ਅੱਜ ਮਹਿਮਾਨ ਜੀ ਨੇ। ਨਹੀਂ, ਮਹਿਮਾਨ ਨਵਾਜੀ ਕਰ ਰਹੇ ਹਾਂ।
ਨਹੀਂ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਅਸੀਂ ਆ ਜਾਏਗਾ।
ਤਾਂ ਬਿਲਕੁਲ ਦੇਖੋ, ਇਹ ਤਸਵੀਰ ਦੇਖੋ, ਤਾਂ ਇਹ ਤਸਵੀਰ ਦੇਖੋ, ਬਹੁਤ ਸੋਹਣੀਆਂ ਤਸਵੀਰਾਂ ਨੇ। ਇਹ ਤਸਵੀਰ ਦਿਖਾਓ ਬੱਬੂ ਮਾਨ। ਤਾਂ ਇਹ ਦੇਖੋ, ਤਾੜੀਆਂ ਦੇ ਨਾਲ ਜਿਸ ਤਰ੍ਹਾਂ ਬੱਚਿਆਂ ਨੇ ਸਵਾਗਤ ਕੀਤਾ, ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਯੂਨੀਕ ਹੈ। ਹੂੰ ਹੂੰ ਜੀ ਜੀ ਤਾਂ ਬਿਲਕੁਲ ਅ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਹੁਤ ਅਦਬ ਸਤਿਕਾਰ। ਮਾਨ ਸਾਹਿਬ, ਅ, ਬਹੁਤ ਚਕਾਚੌਂਧ ਲਾਈਫ ਜ਼ਿੰਦਗੀ ਦੇਖੀ ਆ, ਪਰ ਲੱਗਦਾ ਹੈ ਤਾੜੀਆਂ ਦੇ ਨਾਲ ਬਹੁਤ ਸਕੂਨ ਮਿਲਿਆ ਹੋਣਾ।
ਮੈਂ ਤਾਂ ਅਕਸਰ ਹੀ ਆਉਂਦਾ, ਪਹਿਲਾਂ ਵੀ ਅਸੀਂ ਇੱਥੇ ਆਉਂਦੇ ਹੁੰਦੇ ਸੀ, ਫਿਰ ਪਹਿਲੇ ਸੱਤ ਫੇਸ ਹੁੰਦਾ ਸੀ ਮਹਾਂਵੀਰ।
ਹੂੰ ਹੂੰ ਹੂੰ
ਮੈਂ ਅਸੀਂ ਤਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ।
ਹੂੰ
ਬੱਚਿਆਂ ਨੂੰ ਵੰਡੋ ਪਹਿਲਾਂ।
ਪਹਿਲਾਂ ਤੁਸੀਂ।
ਨਹੀਂ ਨਹੀਂ, ਪਹਿਲਾਂ ਉਹਨਾਂ ਨੂੰ, ਪਹਿਲਾਂ ਭੈਣ ਮੇਰੀ, ਤੈਨੂੰ ਖਵਾਉਣਾ ਸੀ।
ਪਹਿਲਾਂ ਤੁਸੀਂ।
ਲੈ ਲੈ ਮੇਰੀ ਭੈਣ।
ਤਾਂ ਬਿਲਕੁਲ ਇਹ ਬਹੁਤ ਯੂਨੀਕ ਤਸਵੀਰਾਂ ਨੇ। ਮਾਨ ਸਾਹਿਬ, ਵੱਡੇ ਵੱਡੇ ਕੇਕ ਕੱਟੇ ਜਾਂਦੇ ਨੇ ਜਨਮ ਦਿਨ, ਤਾਂ ਤੁਸੀਂ ਆਪਣੇ ਦੇਸੀ ਲ- ਹੂੰ
ਨਹੀਂ ਨਹੀਂ, ਬੱਚਿਆਂ ਨਾਲ ਹੀ ਸਾਰਾ ਕੁਝ। ਆਪਾਂ ਕਾਹਦੇ ਲਈ ਕੰਮ ਕਰਦੇ ਹਾਂ? ਨੈਕਸਟ ਜਨਰੇਸ਼ਨ ਲਈ।
ਹੂੰ
ਆਪਾਂ ਕੀ ਸਬਕ ਸਿੱਖਦੇ ਹਾਂ ਤੇ ਕੀ ਦਿੰਦੇ ਹਾਂ ਅਗਲੀ ਜਨਰੇਸ਼ਨ ਲਈ।
ਹੂੰ
ਔਰ ਇਹ ਬੱਚਿਆਂ ਨੂੰ ਬੀਬੀ ਸਾਡੀ ਬਹੁਤ ਸਾਲਾਂ ਤੋਂ ਸਾਂਭਦੀ ਹੈ।
ਹੂੰ
ਹਾਂ, ਥੋੜ੍ਹਾ ਗੈਪ ਪੈ ਗਿਆ ਸਾਡਾ। ਪਿਛਲੀ ਵਾਰੀ ਅਸੀਂ ਇੱਕ ਵਾਰੀ ਆਏ ਸੀ, ਉਹ ਦੂਜੀ ਜਗ੍ਹਾ ਸੀ।
ਹੂੰ
ਇਹ ਮਹਾਂਵੀਰ ਪੁਰਾਣੇ, ਅਸੀਂ ਤਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ। ਪਹਿਲਾਂ ਬਹੁਤ ਆਉਂਦੇ ਹੁੰਦੇ ਸੀ, ਇਹ ਵਿੱਚ ਨੂੰ ਗੈਪ ਪੈ ਗਿਆ ਸੀ।
ਤਾਂ ਬਿਲਕੁਲ ਮਾਨ ਸਾਹਿਬ, ਤੁਸੀਂ ਬੱਚਿਆਂ ਨਾਲ ਇੰਟਰੈਕਟ ਕਰੋ, ਗੱਲਬਾਤ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਤਾਂ ਬਿਲਕੁਲ
ਨਹੀਂ, ਮੈਂ ਮੈਂ ਬਸ ਕਰਦਾ, ਮੈਂ
ਹੂੰ ਤਾਂ ਤਸਵੀਰ, ਤਾਂ ਬੱਚੇ ਜਿਹੜੇ ਨੇ ਅਹ, ਲੱਡੂ ਖਵਾਏ ਗਏ ਨੇ, ਮਾਨ ਸਾਹਿਬ ਅ, ਨੂੰ ਲੱਡੂ ਖਵਾਏ ਗਏ ਨੇ ਬੱਚਿਆਂ ਵੱਲੋਂ, ਔਰ ਬਹੁਤ ਅ, ਜਿਹੜਾ ਭਰਵਾਂ ਸਵਾਗਤ ਹੈ ਉਹ ਤਮਾਮ ਅ, ਬੱਚਿਆਂ ਵੱਲੋਂ ਕੀਤਾ ਗਿਆ। ਬੱਬੂ ਮਾਨ ਨਾਲ ਜਨਮ ਦਿਨ ਮਨਾ ਕੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਕੇਕ ਕੱਟਿਆ, ਲੱਡੂ ਵੀ ਵੰਡੇ।
ਹਾਂਜੀ।
ਤੁਸੀਂ ਜਾਣਦੇ ਸੀ ਬੱਬੂ ਮਾਨ ਨੂੰ?
ਹਾਂਜੀ।
ਕਿਹੜਾ ਗਾਣਾ ਵਧੀਆ ਲੱਗਿਆ ਲੱਗਦਾ ਹੈ?
ਸਾਰੇ ਸਾਰੇ।
ਸਾਰੇ ਵਧੀਆ ਲੱਗਦੇ ਆ।
ਹਾਂਜੀ।
ਤਾਂ ਵਧੀਆ ਲੱਗਿਆ ਬੱਬੂ ਮਾਨ ਇੱਥੇ ਪਹੁੰਚੇ?
ਹਾਂਜੀ।
ਤੁਹਾਨੂੰ ਪਹਿਲਾਂ ਪਤਾ ਸੀ ਆ ਰਹੇ ਆ ਕਿ ਨਹੀਂ?
ਨਹੀਂ।
ਨਹੀਂ ਪਤਾ ਸੀ। ਹਾਲਾਂਕਿ ਉਹ ਕਹਿੰਦੇ ਇੱਥੇ ਗਾਣਾ ਸੁਣਾ ਨਹੀਂ ਹੋਣਾ, ਬਾਹਰ ਸੁਣਾਉਣਗੇ। ਕਿਹੜਾ ਗਾਣਾ ਸੁਣਨਾ ਚਾਹੁੰਦੇ ਸੀ ਤੁਸੀਂ ਬੱਬੂ ਮਾਨ ਤੋਂ?
ਜਿਹੜਾ ਮਰਜ਼ੀ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ।
ਤਾਂ ਬਿਲਕੁਲ ਇਹ ਦੇਖੋ ਤਮਾਮ ਬੱਚੇ ਇੱਥੇ ਮੌਜੂਦ ਨੇ। ਦੇਖੋ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਨੰਨੇ ਮੁੰਨੇ ਬੱਚੇ ਨੇ। ਬੱਬੂ ਮਾਨ ਇੱਕ ਵੱਖਰੇ ਢੰਗ ਦੇ ਨਾਲ ਇੱਥੇ ਪਹੁੰਚਦੇ ਨੇ, ਕਿਉਂਕਿ ਵ- ਬੱਬੂ ਮਾਨ ਦਾ ਕਿਰਦਾਰ ਵੱਖਰਾ ਹੈ, ਕੋ ਵੱਖਰਾ ਕਰਨ ਦੀ ਚੇਸ਼ਟਾ ਕੋਸ਼ਿਸ਼ ਜ਼ਰੂਰ ਕਰਦੇ ਨੇ। ਤਾਂ ਇੱਕ ਵੱਖਰੇ ਢੰਗ ਤਰੀਕੇ ਦੇ ਨਾਲ, ਬੇਹੱਦ ਸਾਦੇ ਤਰੀਕੇ ਦੇ ਨਾਲ ਆਪਣਾ ਜਨਮ ਦਿਨ ਮਨਾਉਂਦੇ ਨੇ ਤੇ ਬੱਚਿਆਂ ਦੇ ਨਾਲ ਸਮਾਂ ਬਤੀਤ ਕਰਦੇ ਨੇ ਤੇ ਇੱਕ ਧਾਰਮਿਕ ਗੀਤ ਬੱਚਿਆਂ ਨੂੰ ਸੁਣਾਇਆ ਜਾਂਦਾ ਹੈ ਤੇ ਲੱਡੂ ਵੰਡ ਕੇ ਆਪਣਾ ਜਨਮ ਦਿਨ ਮਨਾਇਆ।